ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਵਡਭਾਗੀ ਹੋ ਜੋ ਕਿ ਨਿਤਾ ਪ੍ਰਤੀ ਦੀ ਤਰ੍ਹਾਂ ਅੱਜ ਵੀ ਦਾਸ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰ ਰਹੇ ਹੋ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ। ਅੱਜ ਦਾਸ ਨੂੰ ਹੁਕਮ ਹੋਇਆ ਹੈ ਕਿ ਮੈਂ ਆਪ ਜੀ ਦੇ ਨਾਲ ਕਰ ਇਸ਼ਨਾਨ ਸਿਮਰ ਪ੍ਰਭ ਅਪਨਾ ਮਨ ਤਨ ਭਏ ਅਰੋਗਾ ਦੇ ਵਿਸ਼ੇ ਦੇ ਉੱਤੇ ਕੁਝ ਕੁ ਵਿਚਾਰਾਂ ਸਾਂਝੀਆਂ ਜਾਣ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਮੇਰੇ ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਅੱਜ ਦਾ ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਾਵਨ ਰਚਨਾ ਤੋਂ ਉਚਾਰਨ ਕੀਤਾ ਹੋਇਆ ਸੋਰਠ ਰਾਗ ਦੇ ਅੰਦਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਮੁਬਾਰਕ ਅੰਗ 611 ਉੱਤੇ ਸੁਭਾਇਮਾਨ ਹੈ। ਭਾਗਾਂ ਵਾਲਿਓ, ਅੱਜ ਦੇ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਪਾਵਨ ਬਚਨ ਕਰਦੇ ਹਨ। ਕਰ ਇਸ਼ਨਾਨ ਸਿਮਰ ਪ੍ਰਭ ਅਪਨਾ ਮਨ ਤਨ ਭਏ ਅਰੋਗਾ। ਹੁਣ ਰੱਬ ਜੀ ਸਾਨੂੰ ਇਹ ਗੱਲ ਸਮਝਾ ਰਹੇ ਨੇ ਕਿ ਭਾਈ, ਕਰ ਇਸ਼ਨਾਨ ਸਿਮਰ ਪ੍ਰਭ ਅਪਨਾ, ਕਿ ਭਾਈ ਤੂੰ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਉੱਠ ਕੇ ਪਰਮੇਸ਼ਵਰ ਦਾ ਨਾਮ ਧਿਆ ਕੇ ਤਨ ਤੇ ਮਨ ਦੇ ਰੋਗਾਂ ਨੂੰ ਦੂਰ ਕਰ ਸਕਦਾ ਹੈ। ਹੁਣ ਭਾਗਾਂ ਵਾਲਿਓ, ਜੇ ਦੇਖਿਆ ਜਾਵੇ ਤਾਂ ਇਸ਼ਨਾਨ ਤਾਂ ਹਰ ਇੱਕ ਇਨਸਾਨ ਕਰਦਾ ਹੀ ਹੈ। ਹਰ ਇੱਕ ਇਨਸਾਨ ਆਲਸ ਨੂੰ ਦੂਰ ਕਰਨ ਦੇ ਲਈ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦਾ ਹੈ। ਇਸ਼ਨਾਨ ਕਰਨਾ ਜਿੱਥੇ ਸਰੀਰ ਦੀ ਮੈਲ ਨੂੰ ਧੋਣਾ ਹੈ, ਇਸ਼ਨਾਨ ਕਰਨ ਦੇ ਨਾਲ ਜਿੱਥੇ ਤਨ ਦੀ ਗੰਦਗੀ, ਤਨ ਦੀ ਮੈਲ ਦੂਰ ਹੁੰਦੀ ਹੈ, ਉੱਥੇ ਸਤਿਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ, ਕਰ ਇਸ਼ਨਾਨ ਸਿਮਰ ਪ੍ਰਭ ਅਪਨਾ ਮਨ ਤਨ ਭਏ ਅਰੋਗਾ। ਤੇ ਮਾਲਕ ਤਾਂ ਕਹਿੰਦੇ ਨੇ ਕਿ ਇਸ਼ਨਾਨ ਕਰਨ ਦੇ ਨਾਲ ਮਨ ਤੇ ਤਨ ਦੇ ਦੋਨੇ ਹੀ ਰੋਗ ਖਤਮ ਹੋ ਜਾਂਦੇ ਨੇ। ਹੁਣ ਭਾਗਾਂ ਵਾਲਿਓ, ਇੱਕ ਇਸ਼ਨਾਨ ਤਾਂ ਬਾਹਰੀ ਤੌਰ ਤੋਂ ਜਦੋਂ ਅਸੀਂ ਕਰਦੇ ਹਾਂ, ਉਹ ਇਸ ਲਈ ਕਰਦੇ ਹਾਂ ਤਾਂ ਕਿ ਸਰੀਰ ਦੀ ਸਫਾਈ ਹੋ ਸਕੇ, ਸਰੀਰ ਸਾਫ਼ ਸੁਥਰਾ ਹੋ ਸਕੇ। ਬਾਹਰਲੀ ਤੌਰ ਤੋਂ ਇਸ਼ਨਾਨ ਕਰਨ ਦੇ ਨਾਲ ਸਰੀਰ ਦੀ ਮੈਲ ਤਾਂ ਅਸੀਂ ਲਾਹ ਲਿਆਂਗੇ, ਪਰ ਆਂਤਰਿਕ ਤੌਰ ਤੋਂ ਜੋ ਵਿਕਾਰਾਂ ਦੀ ਮੈਲ ਸਾਡੇ ਮਨ ਨੂੰ ਚੜ੍ਹੀ, ਉਸ ਨੂੰ ਅਸੀਂ ਕਿਸ ਤਰ੍ਹਾਂ ਧੋਈਏ, ਉਸ ਨੂੰ ਅਸੀਂ ਕਿਸ ਤਰ੍ਹਾਂ ਸਾਫ਼ ਕਰੀਏ? ਹੁਣ ਮਾਲਕ ਨੇ ਉਸ ਮੈਲ ਨੂੰ ਵੀ ਧੋਣ ਦਾ ਜ਼ਿਕਰ ਕੀਤਾ ਹੈ। ਮਹਾਰਾਜ ਜੀ ਕਹਿੰਦੇ ਨੇ, ਮਨ ਮੈਲਾ ਸਭ ਕਿਛ ਮੈਲਾ, ਤਨ ਧੋਤੇ ਹੱਛਾ ਨ ਹੋਏ। ਮਹਾਰਾਜ ਜੀ ਕਹਿੰਦੇ ਨੇ, ਭਾਈ ਜੇ ਤੇਰਾ ਮਨ ਮੈਲਾ ਹੈ ਤੇ ਸਮਝ ਲੈ ਸਭ ਕੁਝ ਮੈਲਾ ਹੈ। ਕੇਵਲ ਤਾਂ ਕੇਵਲ ਸਰੀਰ ਧੋਣ ਦੇ ਨਾਲ, ਬਾਹਰੀ ਤੌਰ ਤੋਂ ਸਰੀਰ ਨੂੰ ਸਾਫ਼ ਸੁਥਰਾ ਕਰਨ ਦੇ ਨਾਲ, ਪਾਣੀ ਨਾਲ ਇਸ਼ਨਾਨ ਕਰਾਉਣ ਨਾਲ ਇਹ ਪਵਿੱਤਰ ਨਹੀਂ ਹੋ ਜਾਂਦਾ। ਪਵਿੱਤਰ ਹੁੰਦਾ ਹੈ ਪ੍ਰਭੂ ਦਾ ਨਾਮ ਸਿਮਰ ਕੇ। ਸਿਮਰ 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 ਸੁਖ ਪਾਵੋ। ਸੁਖੀ ਕਿਸ ਤਰ੍ਹਾਂ ਹੋਈਦਾ ਹੈ? ਪਰਮੇਸ਼ਵਰ ਦਾ ਨਾਮ ਧਿਆਉਣ ਨਾਲ, ਬਾਰ-ਬਾਰ ਪਰਮੇਸ਼ਵਰ ਨੂੰ ਯਾਦ ਕਰਨ ਨਾਲ। ਹੁਣ ਮਹਾਰਾਜ ਜੀ ਕਹਿੰਦੇ ਨੇ, ਕਰਿ ਇਸਨਾਨੁ ਸਿਮਰ ਪ੍ਰਭ ਅਪਨਾ, ਮਨ ਤਨ ਭਏ ਅਰੋਗਾ। ਇਹੋ ਜਿਹਾ ਇਸ਼ਨਾਨ ਕਰ ਜਿਹਦੇ ਨਾਲ ਤੇਰਾ ਮਨ ਤਨ ਦੇ ਰੋਗ ਦੂਰ ਹੋ ਜਾਣ। ਕਮਾਲ ਦੀ ਗੱਲ ਹੈ। ਭਾਗਾਂ ਵਾਲਿਓ, ਅਸੀਂ ਸਾਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੇ ਹਾਂ। ਇਸ਼ਨਾਨ ਕਰਨ ਤੋਂ ਬਾਅਦ ਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ। ਉਹ ਸਾਡੀ ਇੱਕ ਖੁਰਾਕ ਹੈ। ਸਹੀ ਜੀਵਨ ਜਿਉਣ ਦੇ ਲਈ, ਰੱਬ ਨੂੰ ਪ੍ਰਾਪਤ ਕਰਨ ਦੇ ਲਈ, ਪਰਮਾਰਥ ਦੇ ਰਾਹ ਦੇ ਉੱਤੇ ਤੁਰਨ ਦੇ ਲਈ ਸਿਮਰਨ ਕਰਨਾ ਬਹੁਤ ਜ਼ਰੂਰੀ ਹੈ। ਪਰ ਇਸ ਸਿਮਰਨ ਨੂੰ ਮਹਾਰਾਜ ਜੀ ਨੇ ਇੱਕ ਦਾਇਰੇ ਵਿੱਚ ਨਹੀਂ ਰੱਖਿਆ। ਇਸ ਸਿਮਰਨ ਨੂੰ ਮਹਾਰਾਜ ਜੀ ਨੇ ਵਧਾ ਕੇ ਇਸ ਨੂੰ ਆਠ ਪਹਿਰ ਸਿਮਰਨ ਲਈ ਕਿਹਾ ਹੈ। ਆਠ ਪਹਿਰ ਅਰਾਧੀਏ। ਅੱਠਾਂ ਪਹਿਰ ਅਰਾਧਣ ਲਈ ਇਸ ਨੂੰ ਸਾਨੂੰ ਦੱਸਿਆ ਵੀ ਤੁਸੀਂ ਹਰ ਵੇਲੇ ਉਸ ਪਰਮੇਸ਼ਵਰ ਦਾ ਸਿਮਰਨ ਕਰਨਾ ਹੈ। ਵੈਸੇ ਇੱਕ ਗੱਲ ਮੈਂ ਹੋਰ ਦੱਸ ਦੇਵਾਂ, ਰੱਬ ਦਾ ਸਿਮਰਨ ਤਾਂ ਹੋ ਰਿਹਾ ਹੈ, ਅਸੀਂ ਉਸ ਸਿਮਰਨ ਵਿੱਚ ਸਿਰਫ ਸ਼ਾਮਲ ਹੋਣਾ ਹੈ। ਜਦੋਂ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਿਕਾ ਮੰਡਲ ਜਨਕ ਮੋਤੀ, ਧੂਪ ਮਲ ਆਨਲੋ ਪਵਨ ਚਵਰੋ ਕਰੇ, ਸਗਲ ਬਨਰਾਇ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਬਾਜੰਤ ਭੇਰੀ, ਲਗਾਤਾਰ ਇੱਕ ਰਸ ਵਾਜੇ, ਅਨਹਦ ਸ਼ਬਦ ਵੱਜ ਰਹੇ ਨੇ। ਮਹਾਰਾਜ ਨੇ ਪੂਰੇ ਆਕਾਸ਼ ਨੂੰ ਗਗਨ ਮੈਂ ਥਾਲ, ਇੱਕ ਥਾਲ ਦੱਸਿਆ ਹੈ ਮਹਾਰਾਜ ਨੇ। ਸੂਰਜ ਤੇ ਚੰਦ ਨੂੰ ਇਹਦੇ ਵਿੱਚ ਦੀਏ ਦੱਸੇ ਨੇ। ਤਾਰਿਕਾ ਮੰਡਲ ਜਨਕ ਮੋਤੀ, ਤਾਰਿਆਂ ਨੂੰ ਹੀਰੇ ਮੋਤੀ ਆਖਿਆ ਮਹਾਰਾਜ ਨੇ। ਹਿਮਾਲਿਆ ਪਰਬਤ ਤੋਂ ਆਉਣ ਵਾਲੀ ਹਵਾ, ਮਲਿਆਲਮ ਤੋਂ ਸੁਗੰਧੀਆਂ ਵਾਲੀਆਂ ਜਿਹੜੀ ਸੁਗੰਧਾਂ ਨੇ, ਉਹ ਸਭ ਕੁਝ ਰੱਬ ਦਾ ਸਿਮਰਨ ਕਰ ਰਹੀਆਂ ਨੇ।
ਬਸ ਸਾਨੂੰ ਆਖਿਆ ਹੈ ਕਿ ਅਸੀਂ ਉਸ ਸਿਮਰਨ ਵਿੱਚ ਸ਼ਾਮਲ ਹੋਣਾ ਹੈ। ਉਸ ਸਿਮਰਨ ਵਿੱਚ ਸ਼ਾਮਲ ਹੋਣਾ ਹੈ, ਭਾਵ ਹੋ ਰਹੇ ਸਿਮਰਨ ਵਿੱਚ, ਚੱਲ ਰਹੀ ਉਸ ਪਰਮੇਸ਼ਵਰ ਦੇ ਭਗਤੀ ਵਿੱਚ ਸ਼ਾਮਲ ਹੋਣਾ ਹੈ, ਆਪਣੇ ਆਪ ਨੂੰ ਸ਼ਾਮਲ ਕਰਨਾ। ਇਸ ਤਰ੍ਹਾਂ ਕਰਨ ਦੇ ਨਾਲ ਕੀ ਹੋਵੇਗਾ? ਕਰ ਇਸ਼ਨਾਨ, ਇਸ ਤਰ੍ਹਾਂ ਮਨ ਨੂੰ ਪਰਮੇਸ਼ਵਰ ਦੇ ਨਾਮ ਦੇ ਨਾਲ ਇਸ਼ਨਾਨ ਕਰਾਉਣਾ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਜਦੋਂ ਤੂੰ ਪਰਮੇਸ਼ਵਰ ਦੇ ਨਾਮ ਦੇ ਨਾਲ ਆਪਣੇ ਮਨ ਦਾ ਇਸ਼ਨਾਨ ਕਰਾਵੇਗਾ, ਇਸ ਤਰ੍ਹਾਂ ਕੀ ਹੋਵੇਗਾ? ਜਿੱਥੇ ਤੇਰੇ ਤਨ ਦੇ ਜਿਹੜੇ ਰੋਗ ਨੇ, ਉਹ ਵੀ ਦੂਰ ਹੋ ਜਾਣਗੇ। ਜਦੋਂ ਤੇਰਾ ਮਨ ਨਿਰੋਇਆ ਹੋ ਜਾਵੇਗਾ, ਮਨ ਪਵਿੱਤਰ ਹੋ ਜਾਵੇਗਾ। ਜਿਨ੍ਹਾਂ ਦਾ ਮਨ ਪਵਿੱਤਰ ਹੈ, ਮਨ ਸਾਫ਼ ਸੁਥਰਾ ਹੈ, ਮਨ ਦੇ ਵਿੱਚ ਮੈਲ ਨਹੀਂ, ਕਪਟ ਨਹੀਂ, ਉਹਨਾਂ ਦੇ ਸਰੀਰ ਨੂੰ ਰੋਗ ਵੀ ਨਹੀਂ ਲੱਗਦਾ ਛੇਤੀ ਜੀ, ਉਹਨਾਂ ਦੇ ਸਰੀਰ ਨੂੰ ਕੋਈ ਰੋਗ ਨਹੀਂ ਹੁੰਦਾ। ਤੁਸੀਂ ਆਮ ਤੌਰ ਤੋਂ ਵੇਖ ਲਿਓ, ਇਹ ਗੱਲ ਪੱਕੀ ਹੈ। ਇਸ ਲਈ ਮਹਾਰਾਜ ਜੀ ਨੇ ਕਿਹਾ ਹੈ ਭਈ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਜਿੱਥੇ ਰੱਬ ਦੇ ਨਾਲ ਜੁੜਨ ਦੇ ਲਈ ਮਹਾਰਾਜ ਜੀ ਸਾਨੂੰ ਪ੍ਰੇਰਦੇ ਨੇ, ਉੱਥੇ ਸਾਨੂੰ ਉਦਮੀ ਵੀ ਬਣਾਇਆ ਰੱਬ ਨੇ, ਮਿਹਨਤੀ ਵੀ ਬਣਾਇਆ ਹੈ ਤੇ ਸਾਨੂੰ ਸਿੱਖਿਆ ਵੀ ਦਿੱਤੀ ਹੈ ਕਿ ਸਰੀਰ ਨੂੰ ਤੰਦਰੁਸਤ ਰੱਖਣ ਲਈ, ਸਰੀਰ ਨੂੰ ਵਧੀਆ ਰੱਖਣ ਦੇ ਲਈ ਜੋ ਵੀ ਤੁਹਾਡੇ ਕੋਲ ਯਤਨ ਹੁੰਦਾ ਹੈ, ਉਹ ਯਤਨ ਤੁਹਾਨੂੰ ਕਰਨਾ ਚਾਹੀਦਾ ਹੈ। ਤੇ ਜਿੱਥੇ ਤੁਸੀਂ ਬਾਹਰੀ ਤੌਰ ਤੋਂ ਵਿਆਯਾਮ ਦੁਆਰਾ, ਸੈਰ ਸਪਾਟਿਆਂ ਦੁਆਰਾ ਆਪਣੇ ਸਰੀਰ ਨੂੰ ਮਜ਼ਬੂਤ ਕਰਦੇ ਹੋ, ਸੁਡੌਲ ਬਣਾਉਂਦੇ ਹੋ, ਉਸੇ ਤਰ੍ਹਾਂ ਮਨ ਨੂੰ ਵੀ ਸੁਡੌਲ ਬਣਾਉਣਾ। ਕਾਹਦੇ ਤੋਂ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵਿਕਾਰਾਂ ਦੀਆਂ ਜਿਹੜੀਆਂ ਲਹਿਰਾਂ ਨੇ ਨਿੱਤਾਂ ਪ੍ਰਤੀ ਜੋ ਸਾਡੇ ਅੰਦਰ ਉਤਪੰਨ ਹੁੰਦੀਆਂ ਨੇ, ਜਿਹਦੇ ਕਾਰਨ ਦੁੱਖ, ਰੋਗ ਉਤਪੰਨ ਹੁੰਦੇ ਨੇ, ਇਹਨਾਂ ਤੋਂ ਵੀ ਸਾਨੂੰ ਨਿਪਟਾਰਾ ਚਾਹੀਦਾ ਹੈ। ਇਹ ਕਿਵੇਂ ਹੋਵੇਗਾ? ਜਦੋਂ ਅਸੀਂ ਗੁਰੂ ਕੋਲ ਜਾਵਾਂਗੇ, ਗੁਰੂ ਕੋਲੋਂ ਉਪਦੇਸ਼ ਸੁਣ ਕੇ ਉਹਨਾਂ ਉਪਦੇਸ਼ਾਂ ਨੂੰ ਆਪਣੇ ਜੀਵਨ ਦੇ ਵਿੱਚ ਹੰਢਾਵਾਂਗੇ, ਫਿਰ ਜਾ ਕੇ ਸਾਨੂੰ ਇਹ ਸਭ ਕੁਝ ਪ੍ਰਾਪਤ ਹੁੰਦਾ ਹੈ। ਹੁਣ ਧਿਆਨ ਨਾਲ ਦੇਖ ਸੁਣਿਓ। ਕਹਿੰਦੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਜਿਨ੍ਹਾਂ ਨੇ ਇਸ ਤਰ੍ਹਾਂ ਇਸ਼ਨਾਨ ਕੀਤਾ ਹੈ। ਕਰ ਇਸ਼ਨਾਨ ਕਿਸ ਤਰ੍ਹਾਂ? ਜਿਨ੍ਹਾਂ ਨੇ ਪਰਮੇਸ਼ਵਰ ਦੇ ਨਾਮ ਨੂੰ ਅਪਣਾ ਕੇ ਪਰਮੇਸ਼ਵਰ ਦੇ ਨਾਮ ਤੀਰਥ ਵਿੱਚ, ਹੁਣ ਤੀਰਥਾਂ ਉੱਤੇ ਲੋਕ ਜਾਂਦੇ ਨੇ, ਇਸ਼ਨਾਨ ਕਰਦੇ ਨੇ। ਇਸ਼ਨਾਨ ਕਰਦੇ ਨੇ ਕਾਹਦੇ ਲਈ? ਤਾਂ ਕਿ ਅਸੀਂ ਆਪਣੇ ਪਾਪ, ਦੁੱਖ, ਦਰਿੱਦਰ ਅਸੀਂ ਧੋ ਆਈਏ, ਤਾਂ ਕਿ ਉਹਦੇ ਨਾਲ ਸਾਡੇ ਰੋਗ ਦੂਰ ਹੋ ਜਾਣ। ਹੁਣ ਗੁਰਬਾਣੀ ਵਿੱਚ ਵੀ ਆਉਂਦਾ ਹੈ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ, ਵੀ ਜਿਹੜੇ ਰਾਮਦਾਸ ਸਰੋਵਰ ਦੇ ਵਿੱਚ ਜਾ ਕੇ ਇਸ਼ਨਾਨ ਕਰਨਗੇ, ਉਹਨਾਂ ਦੇ ਸਾਰੇ ਪਾਪ ਧੁਲ ਜਾਣਗੇ। ਹੁਣ ਰਾਮਦਾਸ ਸਰੋਵਰ ਨਾਤੇ, ਇਸ ਨੂੰ ਸਮਝੋ। ਰਾਮਦਾਸ ਤੋਂ ਭਾਵ ਹੈ ਰਾਮ ਦੇ ਸੰਤਾਂ। ਰਾਮ ਦੇ ਸੰਤ ਕਿਹੜੇ ਨੇ? ਜਿਨ੍ਹਾਂ ਦੀ ਲਿਵ ਪਰਮੇਸ਼ਵਰ ਤੱਕ ਪਹੁੰਚ ਚੁੱਕੀ ਹੈ, ਜਿਹੜੇ ਰਾਮ ਦੇ ਦਾਸ ਨੇ, ਜਿਹੜੇ ਕਥਾ ਕਰਦੇ ਨੇ, ਕੀਰਤਨ ਕਰਦੇ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧਿਆ, ਜਿਨ੍ਹਾਂ ਨੇ ਆਪਣੀ ਸੁਰਤ ਨੂੰ ਸ਼ਬਦ ਨਾਲ ਜੋੜਿਆ, ਉਹਨਾਂ ਦੀ ਸੰਗਤ ਕਰਨ ਦੇ ਨਾਲ, ਉਹਨਾਂ ਵਿੱਚ ਰਹਿਣ ਦੇ ਨਾਲ, ਉਹਨਾਂ ਦੇ ਉਪਦੇਸ਼ਾਂ ਅਨੁਸਾਰ ਜਿਸ ਤਰ੍ਹਾਂ ਉਹਨਾਂ ਨੇ ਉਸ ਪਰਮੇਸ਼ਵਰ ਨੂੰ ਪਾਇਆ ਹੈ, ਉਹਨਾਂ ਕੋਲ ਸਿੱਖ ਕੇ ਸਾਡਾ ਇਸ਼ਨਾਨ ਹੋ ਜਾਂਦਾ ਹੈ, ਮਨ ਦਾ ਇਸ਼ਨਾਨ ਹੋ ਜਾਂਦਾ ਹੈ। ਇਸ ਤਰ੍ਹਾਂ ਮਨ ਦਾ ਇਸ਼ਨਾਨ ਕਰਾਓ। ਜਿਹੜੀਆਂ ਆਤਮਾ ਪਰਮਾਤਮਾ ਤੱਕ ਮਿਲ ਚੁੱਕੀਆਂ ਨੇ, ਜਿਨ੍ਹਾਂ ਨੂੰ ਉੱਥੇ ਤੱਕ ਜਾਣ ਦਾ ਰਾਹ ਪਤਾ ਹੈ, ਉਹਨਾਂ ਦੀ ਸੰਗਤ ਕਰੋ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਇੱਥੇ ਆਸਥਾ ਵੀ ਹੈ। ਮਨ ਪਵਿੱਤਰ ਹੋਵੇ, ਮਨ ਸਾਫ਼ ਸੁਥਰਾ ਹੋਵੇ, ਮਨ ਦੇ ਵਿੱਚ ਕਪਟ ਨਾ ਹੋਵੇ, ਤੁਹਾਡਾ ਤੀਰਥਾਂ ਉੱਤੇ ਇਸ਼ਨਾਨ ਕਰਨਾ ਵੀ ਜਾਇਜ਼ ਹੈ। ਤੀਰਥਾਂ ਉੱਤੇ ਇਸ਼ਨਾਨ ਕਰਨ ਦੇ ਨਾਲ, ਉਹ ਪੋਜ਼ੀਟਿਵ ਐਨਰਜੀ ਆਉਣ ਦੇ ਨਾਲ ਵੀ ਤੁਹਾਡੇ ਕਈ ਰੋਗ ਐਟੋਮੈਟਿਕ ਸਮਾਪਤ ਹੋ ਜਾਂਦੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਆਸਥਾ ਹੋਣ ਦੇ ਨਾਲ, ਸ਼ਰਧਾ ਹੋਣ ਦੇ ਨਾਲ ਅਨੇਕਾਂ ਹੀ ਦੁੱਖਾਂ ਦਾ ਨਿਵਾਰਾ ਹੋ ਜਾਂਦਾ, ਜੀਵਨ ਵਿੱਚ ਆਉਣ ਵਾਲੀਆਂ ਅਨੇਕਾਂ ਹੀ ਕਠਿਨਾਈਆਂ, ਅਨੇਕਾਂ ਹੀ ਮੁਸ਼ਕਲਾਂ ਦਾ ਨਿਪਟਾਰਾ ਹੋ ਜਾਂਦਾ, ਦੂਰ ਹੋ ਜਾਂਦੀਆਂ ਨੇ। ਪਰਮੇਸ਼ਵਰ ਆਪ ਆਪਣਾ ਕਾਰਜ ਆਪ ਸਵਾਰਦਾ ਹੈ। ਹੁਣ ਸੁਣੋ ਧਿਆਨ ਨਾਲ। ਕਹਿੰਦੇ, ਕਰਿ ਇਸਨਾਨੁ ਸਿਮਰ ਪ੍ਰਭ ਅਪਨਾ, ਮਨ ਤਨ ਭਏ ਅਰੋਗਾ। ਇਸ ਤਰ੍ਹਾਂ ਕਰਨ ਦੇ ਨਾਲ ਤੇਰਾ ਮਨ ਤੇ ਤਨ ਦੋਵੇਂ ਹੀ ਅਰੋਗ ਹੋ ਜਾਣਗੇ। ਅਰੋਗ ਤੋਂ ਭਾਵ ਹੈ ਰੋਗ ਮੁਕਤ, ਰੋਗ ਰਹਿਤ ਹੋ ਜਾਣਗੇ। ਕਰਿ ਇਸਨਾਨੁ ਸਿਮਰ ਪ੍ਰਭ ਅਪਨਾ, ਮਨ ਤਨ ਭਏ ਅਰੋਗਾ, ਕੋਟ ਬਿਘਨ ਲਾਥੇ ਪ੍ਰਭ ਸਰਨਾ, ਪ੍ਰਗਟ ਭਲੇ ਸੰਜੋਗਾ। ਜਦੋਂ ਸੰਤਾਂ ਦੇ, ਗੁਰੂ ਦੇ ਪਿਆਰਿਆਂ ਦੀ ਸੰਗਤ ਵਿੱਚ ਤੂੰ ਰਹਿਣਾ ਸ਼ੁਰੂ ਕਰ ਦੇਵੇਗਾ, ਬਾਣੀ ਪੜ੍ਹਨਾ ਸ਼ੁਰੂ ਕਰ ਦੇਵੇਗਾ, ਸਿਮਰਨ ਕਰਨਾ ਸ਼ੁਰੂ ਕਰ ਦੇਗਾ, ਸੇਵਾ ਕਰਨਾ ਸ਼ੁਰੂ ਕਰ ਦੇ, ਉਹਨਾਂ ਦੇ ਸੰਗਤ ਵਿੱਚ ਬਹਿ ਕੇ ਉਹਨਾਂ ਦੇ ਉਪਦੇਸ਼ਾਂ ਨੂੰ ਆਪਣੇ ਜੀਵਨ ਵਿੱਚ ਧਾਰਨਾ ਸ਼ੁਰੂ ਕਰ ਦੇਵੇਗਾ, ਫਿਰ ਕੋਟ ਬਿਘਨ ਲਾਥੇ ਪ੍ਰਭ ਸਰਨਾ, ਪ੍ਰਗਟ ਭਲੇ ਸੰਜੋਗਾ। ਅਨੇਕਾਂ ਹੀ ਜੀਵਨ ਵਿੱਚ ਆਉਣ ਵਾਲੀਆਂ ਤੇਰੀਆਂ ਸਾਰੀਆਂ ਕਠਿਨਾਈਆਂ ਨੂੰ ਰੱਬ ਆਪ ਦੂਰ ਕਰ ਦੇਵੇਗਾ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਕਿਉਂਕਿ ਰੱਬ ਦੀ ਜਿਹੜੀ ਬਾਣੀ ਹੈ, ਉਹ ਬੜੀ ਸੋਹਣੀ ਹੈ। ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਉਸ ਬਾਣੀ ਨੂੰ ਗਾਵੋ, ਸੁਣੋ, ਪੜੋ, ਮਨ ਵਿੱਚ ਵਸਾਓ, ਸੁਣੋ, ਧਿਆਨ ਵਿੱਚ ਲੈ ਕੇ ਜਾਓ, ਸੁਰਤ ਸ਼ਬਦ ਦਾ ਮਿਲਾਪ ਕਰਾਓ। ਗੁਰ ਪੂਰੇ ਤੂੰ ਰਾਖਿਆ, ਤੇ ਪੂਰਾ ਗੁਰੂ ਤੇਰੀ ਰੱਖਿਆ ਕਰੇਗਾ, ਜੇ ਤੂੰ ਆਪਣਾ ਆਪ ਰੱਬ ਨੂੰ ਵਾਰ ਦੇਵੇਗਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਏ ਪਾਈਐ। ਜੇ ਉਹਦੇ ਹੁਕਮ ਨੂੰ ਮੰਨਣਾ ਸ਼ੁਰੂ ਕਰ ਦੇਵੇਗਾ, ਫਿਰ ਕੀ ਹੋਵੇਗਾ? ਕਹਿੰਦੇ, ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਕਹਿੰਦੇ, ਸਾਚਾ ਸਾਹਿਬ ਅਮਿਤ ਵਡਾਈ। ਸਾਚਾ ਸਾਹਿਬ ਉਹ ਰੱਬ ਜਿਹੜਾ ਹੈ ਸਦਾ ਥਿਰ ਰਹਿਣ ਵਾਲਾ, ਅਮਿਤ ਵਡਾਈ, ਉਹਦੀ ਜਿਹੜੀ ਵਡਿਆਈ ਹੈ ਉਹ ਮਿਣੀ ਨਹੀਂ ਜਾ ਸਕਦੀ, ਤੋਲੀ ਨਹੀਂ ਜਾ ਸਕਦੀ, ਇੰਨੀ ਵਡਿਆਈ ਹੈ ਮਹਾਰਾਜ ਦੀ। ਭਗਤ ਵਛਲ ਦਿਆਲਾ, ਉਹ ਆਪਣੇ ਭਗਤਾਂ ਨੂੰ ਹਮੇਸ਼ਾ ਹੀ ਪਿਆਰ ਕਰਨ ਵਾਲਾ ਹੈ, ਉਹਦੇ ਪਿਆਰ ਵਿੱਚ ਕੋਈ ਕਮੀ ਨਹੀਂ। ਇਨਸਾਨ ਦੇ ਪਿਆਰ ਵਿੱਚ ਕਮੀ ਆ ਜਾਂਦੀ ਹੈ। ਦੁਨਿਆਵੀ ਤੌਰ ਤੇ ਜ਼ਿੰਦਗੀ ਜਿਊਣ ਵਾਲਾ ਇਨਸਾਨ ਜੇ ਕੋਈ ਉਸ ਦੇ ਮੁਤਾਬਕ, ਉਸ ਦੇ ਤਰੀਕੇ ਅਨੁਸਾਰ ਨਾ ਚੱਲੇ ਘਰ ਪਰਿਵਾਰ ਵਿੱਚ ਵੀ, ਜਾਂ ਉਹ ਕਿਸੇ ਅਹੁਦੇ 'ਤੇ ਹੋਵੇ ਤੇ ਅਹੁਦੇ ਉੱਤੇ ਹੋਣ ਕਰਕੇ ਵੀ ਜੇ ਸਮਾਜ ਦੇ ਲੋਕ ਉਹਦੇ ਅਕੋਰਡਿੰਗ ਨਾ ਚੱਲਣ ਤੇ ਉਹਨਾਂ ਨੂੰ ਉਹ ਦੰਡਿਤ ਕਰਦਾ ਹੈ, ਉਹਨਾਂ ਨੂੰ ਕਠੋਰ ਸਜ਼ਾ ਵੀ ਦੇ ਦਿੰਦਾ ਹੈ। ਕਿਉਂ? ਕਿਉਂਕਿ ਉਹਦੇ ਮੁਤਾਬਕ ਨਹੀਂ ਚੱਲੇ, ਉਹਦੇ ਅਕੋਰਡਿੰਗ ਨਹੀਂ ਚੱਲੇ। ਇਸੇ ਤਰ੍ਹਾਂ ਰੱਬ ਦਾ ਵਿਧਾਨ ਹੈ, ਰੱਬ ਦਾ ਕਾਨੂੰਨ ਹੈ। ਜੋ ਜੋ ਰੱਬ ਦੇ ਕਾਨੂੰਨ ਅਨੁਸਾਰ, ਰੱਬ ਦੇ ਉਪਦੇਸ਼ਾਂ ਅਨੁਸਾਰ ਜੀਵਨ ਜਿਉਂਦੇ ਨੇ, ਉਹਨਾਂ ਦੇ ਜੀਵਨ ਵਿੱਚ ਕਠਿਨਾਈਆਂ ਨਹੀਂ ਆਉਂਦੀ। ਤੇ ਜਿਹੜੇ ਮਨਮੁਖ ਹੋ ਜਾਂਦੇ ਨੇ, ਮਨ ਦੇ ਮਗਰ ਤੁਰਦੇ ਨੇ, ਇੱਛਾਵਾਂ ਦੇ ਵੱਲ ਭੱਜਦੇ ਨੇ, ਇੱਛਾਵਾਂ ਦੀ ਸੁਣਦੇ ਨੇ, ਆਸਾ ਦੇ ਪਿੱਛੇ ਲੱਗ ਕੇ, ਮਨਸਾ ਪਿੱਛੇ ਲੱਗ ਕੇ ਤੇ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਜਲਦੇ ਰਹਿੰਦੇ ਨੇ, ਉਹਨਾਂ ਦਾ ਜੀਵਨ ਕਠੋਰ ਹੋ ਜਾਂਦਾ ਹੈ, ਉਹਨਾਂ ਨੂੰ ਜੀਵਨ ਜਿਉਣ ਵਿੱਚ ਤਕਲੀਫ ਹੁੰਦੀ ਹੈ। ਤੇ ਮਹਾਰਾਜ ਜੀ ਕਹਿੰਦੇ ਨੇ, ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਕਹਿੰਦੇ, ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਿਆਲਾ, ਸੰਤਾਂ ਕੀ ਪੈਜ ਰੱਖਦਾ ਆਇਆ, ਆਦਿ ਬਿਰਦ ਪ੍ਰਤਿਪਾਲਾ। ਉਹ ਰੱਬ ਜਿਹੜਾ ਹੈ, ਉਹ ਧੁਰ ਤੋਂ ਹੀ ਸਾਡੀ ਰੱਖਿਆ ਕਰਦਾ ਆ ਰਿਹਾ, ਸਾਡੇ ਨਾਲ ਪਿਆਰ, ਸਾਡਾ ਪਿਆਰ ਬਣਾ ਕੇ ਆ ਰਿਹਾ ਮੁੱਢ ਤੋਂ, ਸ਼ੁਰੂ ਤੋਂ। ਜਿਹੜੇ ਉਹਦਾ ਨਾਂ ਜਪਦੇ ਨੇ, ਉਹਨਾਂ ਦੀ ਉਹ ਕੇਅਰ ਕਰਦਾ ਹੈ, ਉਹਨਾਂ ਦੀਆਂ ਹਰ ਇੱਕ ਮੁਸ਼ਕਲਾਂ ਦਾ ਨਿਪਟਾਰਾ ਉਹ ਕਰਦਾ ਹੈ, ਹਮੇਸ਼ਾ ਉਹਨਾਂ ਦੇ ਉੱਤੇ ਪਿਆਰ ਵਾਲਾ ਸੁਭਾਅ ਬਣਾ ਕੇ ਰੱਖਦਾ ਹੈ। ਤੇ ਜੇਕਰ ਉਹਨਾਂ ਦੇ ਭਗਤ ਅਣਜਾਣੇ ਵਿੱਚ ਜਾਂ ਕਿਸੇ ਕਾਰਨ ਗਲਤ ਰਾਹ ਉੱਤੇ ਵੀ ਪੈ ਜਾਣ ਜਾਂ ਕੋਈ ਇਹੋ ਜਿਹੀ ਘਟਨਾ ਵਾਪਰ ਵੀ ਜਾਵੇ ਤੇ ਰੱਬ ਉਹਨਾਂ ਨੂੰ ਮੋੜ ਦਿੰਦਾ, ਪ੍ਰੇਰਿਤ ਕਰਦਾ ਹੈ, ਉਹਨਾਂ ਨੂੰ ਸਹੀ ਰਸਤੇ ਉੱਤੇ ਪਾਉਂਦਾ। ਇੰਨੀ ਕਿਰਪਾ ਹੈ ਮਹਾਰਾਜ ਦੀ। ਤੇ ਰੱਬ ਜੀ ਕਹਿੰਦੇ ਨੇ, ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਿਆਲਾ, ਸੰਤਾਂ ਕੀ ਪੈਜ ਰੱਖਦਾ ਆਇਆ, ਆਦਿ ਬਿਰਦ ਪ੍ਰਤਿਪਾਲਾ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ। ਇਹੋ ਜਿਹਾ ਭੋਜਨ ਕਰੋ। ਕਾਹਦਾ? ਨਾਮ ਦਾ ਭੋਜਨ ਕਰੋ, ਜਿਹਦੇ ਨਾਲ ਤੁਹਾਡੇ ਅੰਦਰ ਤ੍ਰਿਸ਼ਨਾ ਤੁਹਾਡੀ ਮੁੱਕੇਗੀ, ਤੁਹਾਡੇ ਅੰਦਰ ਤ੍ਰਿਪਤਾ ਆਵੇਗੀ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ। ਛੇਤੀ ਸਮੇਂ ਅਨੁਸਾਰ ਇਸ ਨੂੰ ਗ੍ਰਹਿਣ ਕਰੋ। ਜੇ ਸਮਾਂ ਲੰਘ ਗਿਆ, ਵੇਲਾ ਲੰਘ ਗਿਆ, ਤੇ ਫਿਰ ਪਛਤਾਉਣ ਤੋਂ ਸਿਵਾ ਆਪਣੇ ਪੱਲੇ ਕੁਝ ਨਹੀਂ ਰਹੇਗਾ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ, ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ। ਇਹਦੇ ਨਾਲ ਕੀ ਹੋਵੇਗਾ? ਜਰਾ, ਜਿਹੜੀ ਤੁਹਾਡੀ ਜਵਾਨੀ, ਬਚਪਨ, ਜਵਾਨੀ, ਬੁਢਾਪਾ, ਜਿਹੜਾ ਬੰਦੇ ਨੂੰ ਡਰ ਰਹਿੰਦਾ ਹੈ ਹਮੇਸ਼ਾ, ਉਹਦੇ ਬਾਅਦ ਮਹਾਰਾਜ ਨੇ ਮੌਤ ਦਾ ਡਰ, ਦੁੱਖਾਂ ਕਲੇਸ਼ਾਂ ਦਾ ਡਰ, ਜੀਵਨ ਬਤੀਤ ਹੋਣ ਦਾ ਡਰ, ਇਹ ਸਾਰੇ ਡਰ, ਇਹ ਸਾਰੇ ਸਹਿਮ ਖਤਮ ਹੋ ਜਾਣਗੇ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਕਾਹਦੇ ਨਾਲ? ਪਰਮੇਸ਼ਵਰ ਦੇ ਗੁਣ ਗਾਉਣ ਦੇ ਨਾਲ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਨ ਆਈ। ਰੱਬ ਨੇ ਮੇਰੀ ਇਹ ਅਰਦਾਸ ਬੇਨਤੀ ਸੁਣੀ ਹੈ।
ਸਰਬ ਕਲਾ ਬਨ ਆਈ, ਪ੍ਰਗਟ ਭਏ ਸਗਲੇ ਜੁਗੰਤਰ, ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਦੀ ਇਹ ਵਡਿਆਈ ਹੈ ਕਿ ਉਹ ਸਾਰਿਆਂ ਵਿੱਚ ਸਮਾ ਰਿਹਾ ਹੈ। ਉਹ ਰੱਬ ਸਾਰਿਆਂ ਵਿੱਚ ਸਮਾਇਆ ਹੋਇਆ। ਬਸ ਸਾਡਾ ਫਰਜ਼ ਹੈ ਉਸ ਰੱਬ ਨੂੰ ਯਾਦ ਕਰਨਾ, ਸਿਮਰਨ ਕਰਨਾ, ਉਹਦੇ ਦੱਸੇ ਉਪਦੇਸ਼ਾਂ ਨੂੰ ਆਪਣੇ ਜੀਵਨ ਵਿੱਚ ਹੰਢਾਉਣਾ। ਤੇ ਤੀਰਥ ਨਹਾਵਣ ਜਾਉ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਅਸੀਂ ਆਪਣੇ ਮਨ ਨੂੰ ਉਸ ਤੀਰਥ ਸਥਾਨ ਦੇ ਉੱਤੇ ਜਾ ਕੇ ਇਸ਼ਨਾਨ ਕਰਾਉਣਾ ਹੈ ਜਿੱਥੇ ਮਨ ਦੀ ਮੈਲ ਦੂਰ ਹੁੰਦੀ ਹੈ, ਭਾਵ ਜਿੱਥੇ ਮਨ ਦੇ ਵਿਕਾਰ ਦੂਰ ਹੁੰਦੇ ਨੇ। ਮਨ ਦੇ ਵਿੱਚ ਉੱਠਣ ਵਾਲੀਆਂ ਜਿਹੜੀਆਂ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀਆਂ ਲਹਿਰਾਂ ਨੇ, ਇਹ ਸਮਾਪਤ ਹੋ ਜਾਣਗੀਆਂ। ਉਸ ਧਾਰਮਿਕ ਇਸ਼ਨਾਨ, ਧਾਰਮਿਕ ਤੀਰਥ ਉੱਤੇ ਜਾ ਕੇ ਇਸ਼ਨਾਨ ਕਰਾਉਣਾ ਹੈ। ਤੇ ਉਸ ਇਸ਼ਨਾਨ ਕਿਹੜਾ ਹੈ? ਗੁਰੂ ਦੀ ਸਾਧ ਸੰਗਤ, ਜਿਸ ਸੰਗਤ ਦੇ ਵਿੱਚ ਗੁਰੂ ਦੇ ਉਪਦੇਸ਼ਾਂ ਦੁਆਰਾ ਸਾਡੇ ਮਨ ਦੀ ਮੈਲ ਦੂਰ ਹੁੰਦੀ ਹੈ। ਤੇ ਇਹ ਜਿਹੜਾ ਸਾਡਾ ਦੇਹੀ ਹੈ ਨਾ, ਇਹ ਜਿਹੜੀ ਦੇਹੀ ਹੈ, ਇਹ ਅੰਮ੍ਰਿਤ ਵੇਲਾ, ਸਚ ਨਾਉ ਵਡਿਆਈ ਵਿਚਾਰ। ਅਸਲ ਦੇ ਵਿੱਚ ਇਹ ਦੇਹੀ ਸਾਰੀ ਸਾਡੀ ਅੰਮ੍ਰਿਤ ਵੇਲਾ ਹੀ ਹੈ। ਜਦੋਂ ਅਸੀਂ ਇਹਦੇ ਵਿੱਚ ਸਿਮਰਨ ਕਰਦੇ ਹਾਂ, ਉਹ ਸਾਡਾ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਬਸ ਸਾਡਾ ਫਰਜ਼ ਹੈ ਉਸ ਦੀ ਵਡਿਆਈ ਨੂੰ ਵਿਚਾਰਨਾ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਅੱਜ ਦੇ ਇਸ ਪਾਵਨ ਸ਼ਬਦ ਦੀ ਵਿਚਾਰ ਕਰਦੇ ਹਾਂ। ਦਾਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਆਪ ਸਮੂਹ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।